ਤੇਲ ਨਹੀਂ ਮਿਲਦਾ, ਨਾ ਆਟਿਆਂ ਨੂੰ, ਨਾ ਕਿਸੇ ਨੂੰ। ਜਦੋਂ ਸਾਰਾ ਜਾਮ ਕੀਤਾ, ਪਰ ਇਹਨੇ ਕੀਤਾ ਗਲਤ ਇਹਨੇ। 7 ਸਾਲ ਦੀ ਮਤਲਬ 10 ਸਾਲ ਲੱਖ ਰੁਪਈਆ ਕੌਣ ਬੰਦਾ ਗਰੀਬ ਭਰੇਗਾ, ਕਿੱਥੋਂ ਭਰੇਗਾ ਮਹਾਰਾਜ? ਹੁਣ ਵੇਖੋ, ਇੰਨੀ ਜਨਤਾ ਹੋ ਰਹੀ ਹੈ, ਪਰੇਸ਼ਾਨ ਹੋ ਰਹੀ, ਵੇਖ ਲਓ, ਸਾਰੇ ਪਾਸੇ ਬੁਰਾ ਹਾਲ ਹੈ।
ਕੀ ਕਹਿਣਾ ਚਾਹੋਗੇ?
ਸਾਰੇ ਪਾਸੇ ਗਰੀਬੋ ਸਾਰੇ ਵੇਖੋ ਕਿੰਨੇ ਕਿੰਨੇ ਬਹੁਤ ਰਸ਼ ਲੱਗਿਆ। ਢਨਾਰੀ ਚਲੇ ਜਾਓ, ਸ਼ੇਰਪੁਰ ਚਲੇ ਜਾਓ, ਲੋਕਲ ਅੱਡੇ ਚਲੇ ਜਾਓ, ਬਾਬਾ ਥਾਨ ਸਿੰਘ ਚਲੇ ਜਾਓ, ਸਾਰੇ ਪਾਸੇ ਰਸ਼ ਲੱਗਿਆ ਹੈ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਪਰ ਨਿਆਂ ਕੀਤਾ ਇਹਨਾਂ ਨੇ, ਪਰ ਗਰੀਬ ਆਪਣਾ ਡਰਾਈਵਰਾਂ ਨਾਲ ਧੋਖਾ ਹੋ ਰਿਹਾ ਹੈ।
ਇਹ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ?
ਮਹਾਰਾਜ, ਜ਼ਿੰਮੇਵਾਰੀ ਮਹਾਰਾਜ, ਹੁਣ ਸੈਲਰੀ ਘੱਟ ਏ, 15,000 ਰੁਪਏ ਮਹੀਨਾ, ਤੇ ਬੰਦਾ ਗਰੀਬ ਬੰਦਾ ਕੀ ਕਰੇਗਾ ਦੱਸੋ? 10 ਲੱਖ ਰੁਪਏ ਪਹਿਲਾਂ ਜੇਬ ਵਿੱਚ ਪਾ ਕੇ ਫਿਰ ਤੁਰੇਗਾ ਦੱਸੋ?
ਭਾਜੀ, ਤੇਲ ਹੀ ਨਹੀਂ ਪੈ ਰਿਹਾ ਹੈਗਾ ਭਾਜੀ, 200 ਤੋਂ ਵੱਧ ਕਹਿੰਦੇ ਪਾਣਾ ਨਹੀਂ ਹੈਗਾ।
ਤੇ
2-3 ਦਿਨ ਕੀ ਕਰਾਂਗੇ ਭਾਜੀ?
ਤੇ ਹੁਣ ਤੁਹਾਨੂੰ ਪੈਟਰੋਲ ਮਿਲਿਆ ਨਹੀਂ?
ਨਹੀਂ ਭਾਜੀ, ਮਿਲਿਆ ਨਹੀਂਗਾ, ਖਾਲੀ ਜਾ ਰਹੇ ਹੈਗੇ ਆ ਭਾਜੀ।
ਤੇਲ ਨਹੀਂ ਮਿਲਦਾ, ਨਾ ਆਟਿਆਂ ਨੂੰ, ਨਾ ਕਿਸੇ ਨੂੰ। ਜਦੋਂ ਸਾਰਾ ਜਾਮ ਕੀਤਾ, ਪਰ ਇਹਨੇ ਕੀਤਾ ਗਲਤ ਇਹਨੇ। 7 ਸਾਲ ਦੀ ਮਤਲਬ 10 ਸਾਲ ਲੱਖ ਰੁਪਈਆ ਕੌਣ ਬੰਦਾ ਗਰੀਬ ਭਰੇਗਾ, ਕਿੱਥੋਂ ਭਰੇਗਾ ਮਹਾਰਾਜ? ਹੁਣ ਵੇਖੋ, ਇੰਨੀ ਜਨਤਾ ਹੋ ਰਹੀ ਹੈ, ਪਰੇਸ਼ਾਨ ਹੋ ਰਹੀ, ਵੇਖ ਲਓ, ਸਾਰੇ ਪਾਸੇ ਬੁਰਾ ਹਾਲ ਹੈ।
ਕੀ ਕਹਿਣਾ ਚਾਹੋਗੇ?
ਸਾਰੇ ਪਾਸੇ ਗਰੀਬੋ ਸਾਰੇ ਵੇਖੋ ਕਿੰਨੇ ਕਿੰਨੇ ਬਹੁਤ ਰਸ਼ ਲੱਗਿਆ। ਢਨਾਰੀ ਚਲੇ ਜਾਓ, ਸ਼ੇਰਪੁਰ ਚਲੇ ਜਾਓ, ਲੋਕਲ ਅੱਡੇ ਚਲੇ ਜਾਓ, ਬਾਬਾ ਥਾਨ ਸਿੰਘ ਚਲੇ ਜਾਓ, ਸਾਰੇ ਪਾਸੇ ਰਸ਼ ਲੱਗਿਆ ਹੈ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਪਰ ਨਿਆਂ ਕੀਤਾ ਇਹਨਾਂ ਨੇ, ਪਰ ਗਰੀਬ ਆਪਣਾ ਡਰਾਈਵਰਾਂ ਨਾਲ ਧੋਖਾ ਹੋ ਰਿਹਾ ਹੈ।
ਇਹ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ?
ਮਹਾਰਾਜ, ਜ਼ਿੰਮੇਵਾਰੀ ਮਹਾਰਾਜ, ਹੁਣ ਸੈਲਰੀ ਘੱਟ ਏ, 15,000 ਰੁਪਏ ਮਹੀਨਾ, ਤੇ ਬੰਦਾ ਗਰੀਬ ਬੰਦਾ ਕੀ ਕਰੇਗਾ ਦੱਸੋ? 10 ਲੱਖ ਰੁਪਏ ਪਹਿਲਾਂ ਜੇਬ ਵਿੱਚ ਪਾ ਕੇ ਫਿਰ ਤੁਰੇਗਾ ਦੱਸੋ?